ਪ੍ਰਧਾਨ ਜੀ ਕਿਸਾਨ ਜਥੇਬੰਦੀਆਂ ਅੱਜ ਦਿੱਲੀ ਚੱਲੀਆਂ ਨੇ ਖੁੰਡੇ ਵਾਲਾ ਬਾਬਾ ਘਰੇ ਕਿਉਂ ਇਹ ਅਸੀਂ ਜਦੋਂ ਦਿੱਲੀੋਂ ਮਤਲਬ ਦੋਲੜ ਜਿੱਤ ਕੇ ਆ ਗਈ ਸੀ ਤੇ ਉਦੋਂ ਕੁਛ ਅਸੀਂ ਇਲੈਕਸ਼ਨਾਂ 'ਚ ਵਾਗੇ ਕੁਛ ਕਹਿੰਦੇ ਮਤਲਬ ਬਾਈਕਾਟ ਕਰਾਂਗੇ ਕੁਛ ਕਹਿੰਦੇ ਦੂਜੀਆਂ ਪਾਰਟੀਆਂ ਨੂੰ ਵੋਟ ਪਾਵਾਂਗੇ ਦੋ ਤਰ੍ਹਾਂ ਦੇ ਬੰਦੇ ਇੱਥੇ ਸੀ ਅਸੀਂ 19 ਜਥੇਬੰਦੀਆਂ ਨੇ ਮਤਲਬ ਇਲੈਕਸ਼ਨਾਂ 'ਚ ਹਿੱਸਾ ਲਿਆ ਸੀ ਚਲੋ ਲੋਕਾਂ ਦਾ ਫੈਸਲਾ ਸਾਹਮਣੇ ਹੈ ਜਿਹੜਾ ਲੋਕਾਂ ਨੇ ਕਰਿਆ ਸਾਨੂੰ 4 ਮਹੀਨਿਆਂ ਲਈ ਸਸਪੈਂਡ ਕਰਤਾ ਸੀ ਜਿਹੜਾ ਸਾਢੇ 4 ਮਹੀਨੇ ਪੂਰੇ ਹੋ ਗਏ ਅਸੀਂ ਮੋਰਚੇ ਨੂੰ ਫੇਰ ਕਿਹਾ ਵੀ ਸਾਡੇ ਭਾਈ 4 ਮਹੀਨੇ ਪੁਰਾਣੇ ਸਾਨੂੰ ਬਹਾਲ ਕਰੋ ਤਾਂ ਮੋਰਚੇ ਨੇ ਖਾਤੇ ਸਹਿਮਤੀ ਕਰ ਲਈ ਵੀ ਬਹਾਲ ਕਰ ਲੈਣੇ ਆ ਡੱਲੇ ਵਾਲਾ ਕਹਿੰਦਾ ਵੀ ਜੇ ਉਹਨੂੰ ਕੀਤਾ ਮੈਂ ਨਹੀਂ ਹੈਣਾ ਤਾਂ ਡੱਲੇ ਵਾਲਾ ਉੱਥੇ ਵਾਕ ਆਊਟ ਕਰ ਗਿਆ ਅਸੀਂ ਜਿਹੜਾ ਪੱਕਾ ਮੋਰਚਾ ਸੀ ਜਿਹੜਾ ਪਹਿਲਾਂ ਲੈਕਚਰ ਲੜ ਕੇ ਆਈ ਸੀਗੀ ਤਾਂ ਅਸੀਂ ਉਹਦੇ ਵਿੱਚ ਸ਼ਾਮ ਲੋ ਤਾਂ ਫੇਰ ਥੋੜੀ ਥੋੜੀ ਅਸੀਂ ਦੂਜਿਆਂ ਜੱਥੇਬੰਦੀਆਂ ਇਕੱਠੀਆਂ ਹੋਈਆਂ ਰਾਜੇ ਵਾਲਿਆਂ ਨਾਲ ਪੰਚ ਜਿਹਾ ਉਹ ਜਾ ਕੇ ਅਸੀਂ ਉਹਨੂੰ ਫੌਜ ਕਰੀ ਉਹ ਸਾਡੇ ਜਾ ਗਿਆ ਮੈਂ ਇਹ ਹੀ ਗੱਲ ਕਹਿਣਾ ਤੁਹਾਨੂੰ ਜਿਹੜੀ 32 ਜੱਥੇਬੰਦੀਆਂ ਉਤੋਂ 7 ਵਿੱਚੋਂ ਹੁਣ 4 ਜੱਥੇਬੰਦੀਆਂ ਬਾਹਰ ਨੇ ਡੱਲ ਮਤਲਬ ਸੰਗਾ ਸਰਜੀਤਪੁਰ ਤੇ ਸਸਾ ਜਦ ਜੜੀਆਂ ਹੋਰ ਨਵੀਆਂ ਰੜੀਆਂ ਉਹਨਾਂ ਨੇ ਲੈਦੀਆਂ ਪੰਜਾਬ ਦੇ ਵਿੱਚੋਂ ਜਾਂ ਬਾਹਰਲੇ ਸਟੇਟਾਂ ਦੇ ਵਿੱਚੋਂ ਉਹਨਾਂ ਨੇ ਕੱल्याਨੇ ਪ੍ਰੋਗਰਾਮ ਦਿੱਤਾ ਹੈਗਾ ਸਾਰੇ ਨਾਲ ਕੋਈ ਮੀਟਿੰਗ ਨਹੀਂ ਕਰੀ ਕੋਈ ਸਾਨੂੰ ਸੱਦਿਆ ਨਹੀਂ ਸੋਹਾਂ ਦੇ ਇੱਥੇ ਮਤਲਬ ਵੱਡੀ ਰੈਲੀ ਹੋਈ ਹੈ ਮਤਲਬ ਬਰਨਾਲੇ ਦੇ ਵਿੱਚ ਭਨੇਰ ਨੇ ਵਧੀਆ ਗੱਲ ਕਹੀ ਵੀ ਜੇ ਸਾਨੂੰ ਵਿੱਚ ਇਕੱਠੇ ਕਰਨ ਵਾਸਤੇ ਕੋਈ ਮੜਾ ਮੋਟਾ ਮਿੰਟਵਜ਼ਾਰੀ ਵੀ ਕਰਨੀ ਪਈ ਆ ਤਾਂ ਬਨੇਰ ਤੇ ਬੰਨਾ ਕਿ ਵਧੀਆ ਗੱਲ ਹੈ ਜਿਹੜਾ ਬੰਦਾ ਕੋਈ ਸੋਚਦਾ ਹੈ ਗੱਲੇ ਵਾਲ ਵਰਕਰਾਂ ਤੋਂ ਹੀ ਪੁੱਛਦਾ ਸੀਗਾ ਬੋਲੋ ਰਾਜੇ ਚਿਕ ਲੋਕਾਂ ਨੂੰ ਲਿਜਾਣਾ ਹੈ ਕਿ ਨਹੀਂ ਉਹ ਜੋ ਲੀਡਰ ਨਹੀਂ ਕਹਿ ਦੂਗਾ ਤਾਂ ਉਹ ਕਹਿੰਦੇ ਨੇ ਉਹ ਦੁੱਧ ਜਿਹੀ ਬੰਦੀਆਂ ਗਈਆਂ ਨੇ ਕੀ ਗਾਹਾ ਬਣਦਾ ਕਹੇ ਜਾਂ ਤੋਲਣ ਚੱਲਦਾ ਇਸ ਕਰਕੇ ਜਿਹੜੀਆਂ ਸਾਡੀਆਂ 37 ਜੱਫੀ ਬੰਦੀਆਂ ਪੰਜਾਬ ਵਾਲੀਆਂ ਅਸੀਂ ਨਹੀਂ ਗਏ ਜਿਹੜੀਆਂ ਉਹਨਾਂ ਦੇ ਨਾਲ ਦੇ ਉਹ ਗਈਆਂ ਨੇ ਕੀ ਲੱਗਦਾ ਹੈ ਪ੍ਰਧਾਨ ਜੀ ਦਿੱਲੀ ਪਹੁੰਚਣ ਵਾਸਤੇ ਵੱਡੀਆਂ ਰੋਕਾਂ ਲਾਈਆਂ ਹਰਿਆਣਾ ਨੇ ਪ੍ਰਬੰਧ ਕੀਤਾ ਹੈ ਪਹੁੰਚਣ ਚ ਸਫਲ ਹੋਣਗੇ ਇਹ ਮੈਨੂੰ ਸਮਝ ਨਹੀਂ ਆਉਂਦੀ ਇੱਕ ਪਾਸੇ ਸਰਕਾਰ ਰੋਕਾ ਲਾਈ ਹੈ ਜੇ ਇੱਕ ਪਾਸੇ ਮੀਟਿੰਗਾਂ ਵੀ ਕਰੀ ਜਾਂਦੀ ਹੈਗੀ ਕੀ ਉਹ ਕ ਇੱਕ ਸਮਾਂ ਕਰ ਜਿਆ ਨਾ ਕੱਲ ਵੀ ਮੀਟਿੰਗ ਚੱਲੀ ਉਹ ਗੱਲ ਕੋਈ ਸਿਰੇ ਨਹੀਂ ਚੜੀ ਮਤਲਬ ਦੇਖੋ ਗਾਂ ਸਰਕਾਰ ਨੇ ਸੋਚਣਾ ਜਸੇਵੰਦੀਆਂ ਨੇ ਸੋਚਣਾ ਕਿਹੜੇ ਤਰੀਕੇ ਨਾਲ ਟੰਗ ਨਾਲ ਲੜਨਾ ਹੈਗਾ ਪਰ ਮੈਂ ਇਹੀ ਸੋਚ ਰਹੀ ਕਹਣਾ ਹੈ ਵੀ ਦੂਲਨ ਸ਼ਾਂਤ ਰੱਖਣਾ ਚਾਹੀਦਾ ਭੜ ਘਾੜ ਜਾ ਕੇ ਦੂਲਨ ਮਤਲਬ ਹਾਰ ਵੱਲ ਵਗ ਜਾਂਦਾ ਹੈ ਜੇ ਸ਼ਾਂਤ ਮਾਈ ਲੜਾਂਗੇ ਤਾਂ ਦੂਲਨ ਜਿੱਤਿਆ ਜਾ ਸਕਦਾ ਹੈ ਜਿਹੜੀਆਂ ਬਾਕੀ ਜਸੇਵੰਦੀਆਂ ਨੇ ਜਿਵੇਂ ਤੁਸੀਂ ਇੱਥੇ ਰਹੇ ਹੋ ਜਾਂ ਜਿਵੇਂ ਰੋਲ ਦੂ ਸਿੰਘ ਮਾਨਸਾ ਇਹ ਵੀ ਜਾਣਗੇ ਉੱਥੇ ਫਿਰ ਅੱਗੇ ਕੀ ਹੈ ਵਿਚਾਰਕંત્ર ਹੋਵੇ ਕੋਈ ਵੱਡਾ ਨੁਕਸਾਨ ਕਰ ਦਾਂਦੀ ਹੈ ਸਰਕਾਰ ਮਤਲਬ ਕੋਈ ਹਮਲਾ ਕਰ ਦਾਂਦੀ ਹੈ ਫੇਰ ਤਾਂ ਪਮਾਚੇ ਕੁਝ ਵੀ ਹੋਵੇ ਫੇਰ ਤਾਂ ਟੇਕੇ ਤੇ ਬੈਠਾਂਗੇ ਫਿਰ ਤੁਰਤ ਅਸੀਂ ਅਮਰਜੈਂਸੀ ਮੀਟਿੰਗ ਸੱਦਾਂਗੇ ਫਿਰ ਸਾਨੂੰ ਜਾਣਾ ਹੀ ਪਊਗਾ ਜੇ ਉਹਨਾਂ ਦਾ ਸ਼ਾਂਤ ਮਈ ਅੰਦੋਲਨ ਚੱਲਦਾ ਹੈ ਸਰਕਾਰ ਮੰਗਾ ਮੰਨਦੀ ਹੈ ਕੋਈ ਮੰਗਾ ਮਨਾ ਰਿਆ ਹੁੰਦੇ ਨੇ ਉਹਨਾਂ ਨੂੰ ਵਧਾਈ ਕਰ ਦੇਵਾਂਗੇ ਇਸ ਗੱਲ ਦੀ ਵੀ ਚੰਗੀ ਗੱਲ ਹੈ ਮੰਗਾ ਮਨਾ ਰਿਆ ਪਸੰਦਾਂ ਦੀਆਂ ਮੰਗਾ ਨਹੀਂ ਕੀ ਇਹ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਨਹੀਂ ਪਤਾ ਜੀ ਨਹੀਂ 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 ਇਹ ਗੈਰ ਸੱਜੀ ਹੈ ਮਤਲਬ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਦੋਂ ਬਣਿਆ ਸੀਗਾ ਉਹਦਾ ਦੋਲਨ ਨਹੀਂ ਹੈਗਾ ਹੁਣ ਜੇ ਚੜੂਣੀ ਨਹੀਂ ਗਿਆ ਕਕੈਤ ਨਹੀਂ ਗਿਆ ਮਤਲਬ ਹਰਿਆਣੇ ਦੇ ਵਿੱਚੋਂ ਕਾਸ਼ੀ ਰਾਣਾ ਮੁੰਡਾ ਮਤਲਬ ਮਹਿੰਦਰ ਨਾਂਟ ਹੋ ਗਿਆ ਨਹੀਂ ਗਿਆ ਮਤਲਬ ਜੇ ਨਾਂਂਡੀ ਗਿਆ ਨਹੀਂ ਜਿਹੇ ਜਿਹਾ ਜਿੱਥੇ ਬੰਦਿਆ ਮਤਲਬ ਸੁਣ ਗਣਾ ਉਹ ਸਾਰੇ ਮੋਰਚੇ ਜਿੱਥੇ ਬੰਦਿਆ ਨਹੀਂ ਹੈਗੀਆਂ ਸਾਰੀਆਂ ਕੁਝ ਹੈ ਮਣੀਆ ਮਤਲਬ ਪੁੱਟੇ ਮੰਦੇ ਪਗਲ ਗਈ ਇਹ ਸਾਰੇ ਹੈਗੇ ਜਿਹੜਾ ਜਿਹੜਾ ਦੋਲਨ ਦਾ ਉਦੋਂ ਬਣਿਆ ਸੀ ਮੈਂ ਇੱਕ ਕਰਤੀ ਸਭ ਤੇ ਮੇਰੀ ਬਣੀ ਹੈ ਦੋਲਨ 15 ਸਾਲ ਤੋਂ ਲੈ ਕੇ 20 ਸਾਲ ਤੱਕ ਦੋਲਨ ਉੱਪਰ ਦਾ ਚਾਹੇ ਤਸ਼ੱਪੇ ਇਸੇ ਦੋਲਨਾਂ 'ਚ ਆਪਾਂ ਝਾਤ ਮਾਰ ਲਓ ਮਜਾਰਾ ਲਹਿਰ ਚੱਲੀ ਮਜਾਰਾ ਲਹਿਰ ਤੋਂ ਬਾਅਦ ਨਕਸਲਟ ਲਹਿਰ ਚੱਲੀ ਗੁਰਦੁਆਰਾ ਸਹ ਹਜ਼ਾਰ ਲਹਿਰ ਚੱਲੀ ਮਤਲਬ ਪੰਜਾਬ ਦੇ ਵਿੱਚ ਮਤਲਬ ਇੱਕ ਖੜਕੂ ਲਹਿਰ ਚੱਲੀ ਫਿਰ ਆ ਸਾਡਾ ਅਦੋਲਣ ਚੱਲਿਆ ਇੱਕ ਉਸ ਮਿੱਥੀਆਂ ਬੈ ਕੇ ਦੋਲਣਾ ਚਾਹੁੰਦੇ ਜਦੋਂ ਲੋਕੋ ਪਿੱਛੇ ਦੋਲਣ ਦੇ ਸ਼ਾਮਲ ਹੁੰਦੇ ਹੁੰਦੇ ਨੇ ਜਿੱਥੇ ਤੁਰਤੀ ਉਸ ਨੂੰ ਦੁਬਾਰੇ ਪਕਾ ਲੋਗੇ ਉਹ ਫਿਰ ਥੋੜੀ ਜਿਹੀ ਮੁਸ਼ਕਲ ਤਾਂ ਉਹਦੇ ਵਿੱਚ ਆਉਂਦੀ ਹੈ ਜੇ ਕੋ ਸਰਕਾਰ ਨੂੰ ਸਿਆਣ ਸੋਚਣੀ ਚਾਹੀਦੀ ਕਿਸਾਨਾਂ ਦੀਆਂ ਮੰਗਾਂ ਹੁੰਣੀਆਂ ਚਾਹੀਆਂ ਉਹਨਾਂ ਨਾਲ ਤਾਂ ਕੰਮ ਕਰਨਾ ਚਾਹੀਦਾ